ਵੈਲਡਰ ਕੁੜੀ ਨੇ ਕਰਵਾ ਲਿਆ ਵਿਆਹ। ਹਾਂਜੀ ਦੋਸਤੋ, ਵੈਲਡਰ ਕੁੜੀ, ਜਿਸ ਨੂੰ ਤੁਸੀਂ ਬਰਾਊਨ ਕੁੜੀ ਦੇ ਨਾਂ ਨਾਲ ਵੀ ਜਾਣਦੇ ਹੋ, ਇਹ ਕੁੜੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਰਹਿੰਦੀ ਹੈ। ਦੱਸਦੀ ਹੈ ਕਿ ਇਸ ਕੁੜੀ ਦਾ ਕਈ ਸਾਲ ਪਹਿਲਾਂ ਤਲਾਕ ਹੋ ਚੁੱਕਿਆ ਹੈ। ਇਸ ਦਾ ਇੱਕ ਦਸ ਬਾਰਾਂ ਸਾਲਾਂ ਦਾ ਮੁੰਡਾ ਵੀ ਹੈ, ਜੋ ਕਿ ਇਹ ਕੁੜੀ ਨਾਲ ਆਪਣੇ ਨਾਨਕੇ ਘਰ ਵਿੱਚ ਰਹਿੰਦਾ ਹੈ। ਵੈਲਡਰ ਕੁੜੀ ਦਾ ਕੋਈ ਵੀ ਭਰਾ ਨਾ ਹੋਣ ਕਰਕੇ ਇਸ ਕੁੜੀ ਨੇ ਆਪਣੇ ਪਿਤਾ ਨਾਲ ਵਰਕਸ਼ਾਪ ਤੇ ਕੰਮ ਕਰਾਉਣਾ ਸ਼ੁਰੂ ਕਰ ਦਿੱਤਾ ਤੇ ਅਚਾਨਕ ਇਸ ਕੁੜੀ ਦੀ ਕੰਮ ਕਰਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ ਤੇ ਇਸ ਕੁੜੀ ਦੀ ਸਾਰੀ ਸਟੋਰੀ ਜਾਣਨ ਤੋਂ ਬਾਅਦ ਲੋਕ ਇਸ ਨੂੰ ਬਹੁਤ ਜ਼ਿਆਦਾ ਪਿਆਰ ਦੇਣ ਲੱਗੇ। ਫੇਮਸ ਹੋਣ ਤੋਂ ਬਾਅਦ ਜਦੋਂ ਇਸ ਕੁੜੀ ਨੂੰ ਇੱਕ ਇੰਟਰਵਿਊ ਵਿੱਚ ਪੁੱਛਿਆ ਗਿਆ ਕਿ ਤੁਸੀਂ ਹੁਣ ਦੁਬਾਰਾ ਵਿਆਹ ਕਰਵਾਓਗੇ, ਤਾਂ ਇਸ ਕੁੜੀ ਦਾ ਜਵਾਬ ਸੀ ਕਿ ਮੈਂ ਆਪਣੇ ਪੁੱਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਤੇ ਮੈਂ ਦੁਬਾਰਾ ਵਿਆਹ ਨਹੀਂ ਕਰਵਾਵਾਂਗੀ। ਪਰ ਹੁਣ ਉੱਥੇ ਇਸ ਕੁੜੀ ਨੇ ਵਿਆਹ ਕਰਵਾ ਲਿਆ ਹੈ, ਜਿਸ ਦਾ ਖੁਲਾਸਾ ਕੁਝ ਨਿਊਜ਼ ਚੈਨਲ ਕਰ ਰਹੇ ਨੇ। ਤੁਸੀਂ ਸਕਰੀਨ ਉੱਤੇ ਵੇਖ ਵੀ ਸਕਦੇ ਹੋ। ਵਿਆਹ ਦਾ ਅਸਲ ਸੱਚ ਕੀ ਹੈ, ਉਹ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗ ਹੀ ਜਾਵੇਗਾ।